ਜਦ ਹੁਣ ਪਤਾ ਲੱਗਾ, ਸ਼ਿਕਾਇਤ ਕੀਤੀ ਵੀ ਇਹ ਰੁੱਖ ਜਿਹੜੇ ਆ ਛਾਂਗਣ ਦੀ ਪਰਮਿਸ਼ਨ ਲਈ ਸੀ, ਕਹਿੰਦੇ ਛਾਂਗਣ ਦੇ ਨਾਂ ਤੇ ਰੁੱਖ ਜਿਹੜੇ ਆ ਸਿਰਾਂ ਤੋਂ ਪੂਰੇ ਵੱਢਤੇ ਆ। ਔਰ ਹੁਣ ਨਵਾਂ ਹੀ ਕੰਮ ਇਹਨਾਂ ਕੀ ਕਰਤਾ, ਜਦੋਂ ਪਤਾ ਇਹਨਾਂ ਨੂੰ ਵੀ ਹੁਣ ਕਾਰਵਾਈ ਹੋਣੀ ਆ, ਇਹਨਾਂ ਜੜ੍ਹਾਂ ਤੋਂ ਪੁੱਟੇ ਜਿਹੜੇ ਰੁੱਖ, ਉੱਤੇ ਟੋਏ ਮਾਰ ਕੇ ਤੇ ਉੱਤੇ ਮਿੱਟੀ ਪਾਤੀ ਆ। ਤਾਜੀ ਤਾਜੀ ਮਿੱਟੀ ਵਿਖਾ ਸਕਦਾ, ਪਹਿਲਾਂ ਤੇ ਆਹ ਰੁੱਖ ਵਿਖਾਓ। ਆਹ ਰੁੱਖ ਵੇਖੋ, ਪਿੱਪਲ ਦਾ ਰੁੱਖ ਸਾਰਾ ਹੀ ਵੱਢਤਾ। ਔਰ ਦੂਜੇ ਬੰਨੇ ਤੁਸੀਂ ਵੇਖੋ, ਆਹ ਸਾਰੀ ਤਾਜੀ ਤਾਜੀ ਜੇਸੀਬੀ ਚੱਲੀ ਆ, ਮੈਂ ਤੁਹਾਨੂੰ ਵੀਡੀਓ ਦੇ ਦੂੰ, ਇੱਥੇ ਰੁੱਖ ਜਿਹੜੇ ਪਏ। ਔਰ ਕਿੱਡਾ ਵਧੀਆ ਉੱਥੇ ਸਲੋਗਨ ਇਹਨਾਂ ਲਿਖਿਆ, ਕਹਿੰਦੇ ਇੱਕ ਰੁੱਖ ਤੇ 100 ਸੁੱਖ। ਆ ਜੰਗਲਾਤ ਵਿਭਾਗ ਨੇ ਲਿਖਿਆ। ਹੈਰਾਨ ਆ ਮੈਂ, ਤੁਹਾਡੇ ਦਫ਼ਤਰਾਂ ਦੇ ਸਾਹਮਣੇ ਆ ਇੱਕ ਰੁੱਖ ਤੇ 100 ਸੁੱਖ ਦਾ ਜਿਹੜੀ ਐਗਜ਼ਾਮਪਲ ਹੈ, ਇੱਥੋਂ ਹੀ ਮਿਲਦੀ ਆ। ਤੇ ਮੈਂ ਸਵੇਰ ਦਾ 100 ਆਵਾਜ਼ਾਂ ਦਿੱਤੀਆਂ, ਬਾਹਰ ਨਹੀਂ ਆਉਂਦੇ। ਤੋਂ ਸਿਰ ਹੀ ਉਹਦਾ ਵੱਢ ਦੇਣਾ, ਇਹਨੂੰ ਕਹਿੰਦੇ ਛਾਂਗਣਾ? ਉਹ ਤਾਂ ਟਾਹਣੀਆਂ ਟੂਹਣੀਆਂ ਹੁੰਦੀਆਂ ਲਮਕਦੀਆਂ ਜਿਹੜੀਆਂ ਛਾਂਗੀ ਦੀਆਂ, ਇਹ ਤੇ ਰੁੱਖਾਂ ਦਾ ਕਤਲ ਕੀਤਾ ਗਿਆ। ਲਮਕਦੀਆਂ ਸੀ ਨਾ, ਛਾਂਗਣ ਦੀ ਪਰਮਿਸ਼ਨ ਇਹਨਾਂ ਦੀ ਸੀ, ਆ ਟਾਹਣੀਆਂ ਨੂੰ ਵੱਢਣ ਦੀ, ਵੀ ਕਿਸੇ ਦੇ ਵੱਜਣ ਨਾ, ਨਾ ਕਿ ਆ ਰੁੱਖਾਂ ਨੂੰ ਵੱਢਣ ਦੀ। ਆ ਜੜ੍ਹਾਂ ਤੋਂ ਵੱਢ ਦਿੱਤੇ ਗਏ ਰੁੱਖ। ਆ ਕੀ ਆ ਜੀ? ਆ ਰੁੱਖ ਹੀ ਆ ਥੱਲੇ, ਆ ਰੁੱਖ ਹੀ ਆ ਜੀ। ਆ ਦੱਸੋ, ਮਿੱਟੀ ਪਾ ਕੇ ਉੱਤੇ ਕੀ ਕੀਤਾ ਇਹਨਾਂ ਨੇ? ਉੱਤੇ ਮਿੱਟੀ ਪਾਤੀ ਆ ਵੀ ਪਤਾ ਨਾ ਲੱਗੇ। ਬੂਟਾ ਸੀਗਾ। ਆ ਲੰਬੀ ਲਾਈਨ ਹੀ ਹੁਣ ਜਾਂਦੀ ਆ। ਇਹ ਮੈਨੂੰ ਕਹਿਣ ਦੀ ਲੋੜ ਹੀ ਨਹੀਂ, ਬੋਲਣ ਦੀ ਲੋੜ ਹੀ ਨਹੀਂ। ਇੱਥੇ ਤੇ ਉਹ ਆਪ ਹੀ ਰੁੱਖ ਹੀ ਬੋਲ ਬੋਲ ਕੇ ਕਹਿਣ ਡਿਆ ਵੀ ਸਾਡਾ ਬੇਕਸੂਰਾਂ ਦਾ ਕਸੂਰ ਕੀ ਸੀ, ਇਨਸਾਫ ਕਰੋ ਸਾਡੇ ਨਾਲ।
ਗੱਲ ਹੈ ਮੈਮ, ਬਿਲਕੁਲ ਇਹ ਮਹਿਕਮੇ ਦਾ ਬਹੁਤ ਵੱਡਾ ਕਸੂਰ ਤੇ ਫੇਲੀਅਰ ਸਮਝਦੇ ਹਾਂ ਅਸੀਂ ਵੀ ਜੇ ਆਪਣੇ ਦਫ਼ਤਰ ਦੇ ਬਾਹਰ ਹੁੰਦੀਆਂ ਇਹ ਘਟਨਾਵਾਂ ਨਹੀਂ ਉਹ ਰੋਕ ਪਾ ਰਹੇ ਤੇ ਪੂਰੇ ਪੰਜਾਬ ਦੀਆਂ ਜ਼ਿੰਮੇਵਾਰੀਆਂ ਕਿੱਥੋਂ ਲੈਣਗੇ?
ਇਹਨਾਂ ਨੇ ਸਭ ਕੁਝ ਗਾਇਬ ਕਰ ਦੇਣਾ, ਬੜੇ ਐਕਸਪਰਟ ਹੈ ਇਹਨਾਂ ਚੀਜ਼ਾਂ 'ਚ। ਪਰ ਐਰਕੀ ਇਹਨਾਂ ਦਾ ਵਾਹ ਨਾ ਪੈ ਗਿਆ ਚੱਜ ਦੇ ਬੰਦੇ ਨਾਲ ਜਿਨ੍ਹਾਂ ਨੂੰ ਲੋੜ ਸੀਗੀ। ਇਹ ਹੁਣ ਪ੍ਰੋਪਰ ਜਿਹੜੀ ਇਹਦੀ ਜਾਂਚ ਹੋਊਗੀ, ਇਹ ਸਾਰੇ ਦਾ ਸਾਰਾ ਜਿਹਦਾ ਇਹਦਾ ਰਿਜ਼ਲਟ ਨਿਕਲੂਗਾ ਤੇ ਇਹ ਜੋ ਇਨਸਾਫ ਹੈ ਜਿੰਨਾ ਚਿਰ ਹੁੰਦਾ ਨਹੀਂ, ਓਨਾ ਚਿਰ ਮੈਂ ਵੀ ਨਹੀਂ ਪਿੱਛੇ ਹਟਣਾ।
ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਮੌਜੂਦ ਆ। ਤਾਂ ਅੰਮ੍ਰਿਤਸਰ ਉਹ ਪਵਿੱਤਰ ਨਗਰੀ ਜਿੱਥੇ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਆਉਂਦੇ ਨੇ। ਅੱਜ ਤੁਹਾਨੂੰ ਗੁਰੂ ਨਗਰੀ ਦੀ ਇੱਕ ਅਜਿਹੀ ਤਸਵੀਰ ਦਿਖਾ ਰਹੇ ਹਾਂ ਜਿੱਥੇ ਗੁਰੂ ਨਗਰੀ ਨੂੰ ਟੂਰਿਸਟ ਪਲੇਸ ਬਣਾਉਣ ਦੇ ਨਾਂ ਤੇ ਵਾਤਾਵਰਣ ਦੇ ਨਾਲ ਇੱਕ ਵੱਡਾ ਖਿਲਵਾੜ ਕੀਤਾ ਜਾ ਰਿਹਾ ਹੈ। ਜੀ ਹਾਂ, ਮੈਂ ਮੌਜੂਦ ਹਾਂ ਅੰਮ੍ਰਿਤਸਰ ਦੇ ਤਾਰਾ ਵਾਲੇ ਪੁਲ ਨਹਿਰ ਦੇ ਕੋਲ, ਜਿੱਥੇ ਇਸ ਜਗ੍ਹਾ ਨੂੰ ਟੂਰਿਸਟ ਪਲੇਸ ਬਣਾਉਣ ਦੇ ਲਈ ਦਰਖਤਾਂ ਦੀ ਕਟਾਈ ਜੋ ਹੈ ਕੀਤੀ ਜਾ ਰਹੀ। ਤੇ ਸਭ ਤੋਂ ਵੱਡੀ ਗੱਲ ਇਹ ਕਿ ਫੋਰੈਸਟ ਡਿਪਾਰਟਮੈਂਟ ਕੋਲ ਹੋਣ ਦੇ ਬਾਵਜੂਦ ਵੀ ਉਹ ਕੁੰਭਕਰਨੀ ਨੀਂਦ ਦੇ ਵਿੱਚ ਸੁੱਤਾ ਹੋਇਆ। ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਰਖਤਾਂ ਦੀ ਜੋ ਕਟਾਈ ਹੈ, ਵਾਤਾਵਰਣ ਦੇ ਨਾਲ ਵੱਡਾ ਖਿਲਵਾੜ ਕੀਤਾ ਜਾ ਰਿਹਾ ਹੈ। ਤਾਂ ਮੇਰੇ ਨਾਲ ਇਸ ਵਕਤ ਵਾਤਾਵਰਣ ਪ੍ਰੇਮੀ ਤੇ ਸਮਾਜ ਸੇਵੀ ਸੋਨੂ ਜੰਡਿਆਲਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ ਗੁਰੂ ਨਗਰੀ ਦੇ ਵਿੱਚ ਹੀ ਵਾਤਾਵਰਣ ਦੇ ਨਾਲ ਇੱਕ ਵੱਡਾ ਖਿਲਵਾੜ ਜੋ ਹੈ ਉਹ ਕੀਤਾ ਜਾ ਰਿਹਾ?
ਦੇਖੋ, ਬੜੀ ਮਾੜੀ ਗੱਲ ਹੈ ਜੀ। ਮੈਂ ਤੇ ਜਿਸ ਦਿਨ ਦਾ ਦੇਖਿਆ ਨਾ ਇੱਥੇ, ਬੜੇ ਦੁੱਖ ਦੀ ਗੱਲ ਆ ਕਿ ਕੁਦਰਤ ਦੇ ਨਾਲ ਜਿਹੜੇ ਲੋਕ ਪ੍ਰੇਮ ਕਰਦੇ ਨੇ, ਕੁਦਰਤ ਸਾਨੂੰ ਕੀ ਕੁਝ ਦਿੰਦੀ, ਅਸੀਂ ਕੁਦਰਤ ਨੂੰ ਕੀ ਦੇ ਰਹੇ ਹਾਂ? ਇਨਸਾਨ ਇੰਨਾ ਸਵਾਰਥੀ ਹੋ ਗਿਆ। ਰੁੱਖ ਸਾਡੇ ਜਨਮ ਤੋਂ ਮਰਨ ਤੱਕ ਦੇ ਸਾਥੀ ਨੇ। ਅਸੀਂ ਇੰਨੇ ਕ੍ਰਿਤਘਣ ਤੇ ਇੰਨੇ ਮਤਲਬ ਨਖਿੱਧ ਹੋ ਗਏ ਕਿ ਅਸੀਂ ਰੱਬ ਦੇ ਘਰ ਨੂੰ ਜਿੱਥੋਂ ਜਲ ਜਾਂਦਾ ਹੋਵੇ, ਉਸ ਦੇ ਆਲੇ ਦੁਆਲੇ ਧੜਾ ਧੜ ਰੁੱਖ ਵੱਢੀ ਜਾਈਏ। ਇਹ ਨਹਿਰ ਉਹ ਪਵਿੱਤਰ ਨਹਿਰ ਆ, ਇਹ ਉਸ ਜਗ੍ਹਾ ਤੇ ਖੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਇੱਥੋਂ ਜਲ ਜਾਂਦਾ ਹੈ, ਹੰਸਲੀ ਆ। ਇਹ ਪਵਿੱਤਰ ਨਹਿਰ ਜਿਸ ਨੂੰ ਸਿੱਖਾਂ ਵਾਲੀ ਨਹਿਰ ਕਿਹਾ ਜਾਂਦਾ ਵਾ, ਜਿਸ ਦਾ ਇਤਿਹਾਸ ਬਹੁਤ ਵੱਡਾ ਵਾ, ਜਿਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਲ ਦੀ ਕਮੀ ਆ ਗਈ ਸੀ, ਉਸ ਵੇਲੇ ਇਹ ਨਹਿਰ ਜਿਹੜੀ ਆ ਮਾਧੋਪੁਰ ਤੋਂ ਜਿਹੜਾ ਜੱਸਾ ਸਿੰਘ ਭੰਗੀ ਸਰਦਾਰ ਦੀ ਉਹਨਾਂ ਦੇ ਕੋਲ ਜਿਹੜੇ ਇੱਥੋਂ ਸੰਤ ਮਹਾਂਪੁਰਸ਼ ਗਏ ਤੇ ਇੱਥੇ ਜਿਹੜਾ ਵੱਖ-ਵੱਖ ਮਿਸਲਾਂ ਨੇ ਇੱਥੋਂ ਤੱਕ ਇਹ ਨਹਿਰ ਨੂੰ ਲਿਆਂਦਾ ਔਰ ਇਸ ਨਹਿਰ ਚੋਂ ਰਾਮਸਾਲ, ਕੌਲਸਰ, ਵਿਵੇਕਸਰ, ਸੰਤੋਖਸਰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ। ਔਰ ਇਸ ਦੇ ਆਲੇ ਦੁਆਲੇ ਜਿੰਨੇ ਰੁੱਖ ਸੀ ਧੜਾ ਧੜ ਵੱਢ ਦਿੱਤੇ ਗਏ। ਉਹ ਰੁੱਖ ਵੱਢ ਦਿੱਤੇ, ਪਿੱਪਲ ਵਰਗੇ ਰੁੱਖ, ਜਿਨ੍ਹਾਂ ਨੇ ਸਾਨੂੰ ਬਹੁਤ ਸਾਰੀ ਆਕਸੀਜਨ ਦੇਣੀ ਸੀ। ਇਨਸਾਨ ਜਦੋਂ ਇਹ ਦੁਨੀਆ ਨੂੰ ਛੱਡਣ ਦਾ, ਅਲਵਿਦਾ ਕਹਿਣ ਦਾ ਟਾਈਮ ਆਉਂਦਾ, ਉਸ ਵੇਲੇ ਨਾ ਦੁਨੀਆ ਹੀ ਹਸਪੀਟਲ ਦੇ ਵਿੱਚ ਜਿਹੜੇ ਆ ਸਾਨੂੰ ਸਵਾਸ ਮੁੱਲ ਦਿੰਦੀ ਆ। ਤੇ ਮੈਂ ਤੇ ਹੈਰਾਨ ਆ ਵੀ ਅੱਜ ਉਹ ਕੋਈ ਵਿਵਾਦਤ ਬਿਆਨ ਦਿੰਦਾ, ਅੱਜ ਕੋਈ ਕਿਸੇ ਨੂੰ ਕੁਛ ਕਹੀ ਜਾਂਦਾ, ਕੋਈ ਕੁਛ, ਉਧਰਲੇ ਬੰਨੇ ਸਾਰੇ ਲੱਗੇ ਆ, ਪਰ ਜੋ ਸਾਨੂੰ ਕੁਦਰਤ ਦਿੰਦੀ, ਅਸੀਂ ਕੁਦਰਤ ਨੂੰ ਕੀ ਦੇ ਰਹੇ ਆ? ਇਹ ਖਾਸ ਕਰਕੇ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਆਲੇ ਦੁਆਲੇ ਜਿੰਨੇ ਰੁੱਖ ਆ ਸਾਰੇ ਵੱਢਤੇ। ਔਰ ਇਸ ਦੀ ਸ਼ਿਕਾਇਤ ਮੈਂ ਮਾਣਯੋਗ ਸਿੰਘ ਸਾਹਿਬ ਗਿਆਨੀ ਗੁਰਗੱਜ ਸਿੰਘ ਜੀ ਨੂੰ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ, ਔਰ ਨਾਲ ਹੀ ਮਾਣਯੋਗ ਡੀਸੀ ਸਾਹਿਬ ਨੂੰ ਔਰ ਗਵਰਨਰ ਸਾਹਿਬ ਨੂੰ ਸ਼ਿਕਾਇਤ ਕੀਤੀ ਵੀ ਜਿਹੜੇ ਲੋਕਾਂ ਨੇ ਇੱਥੇ ਇਹਨਾਂ ਰੁੱਖਾਂ ਨੂੰ ਧੜਾ ਧੜ ਵੱਢਿਆ ਵਾ, ਉਹਨਾਂ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਜਦੋਂ ਤੁਸੀਂ ਰੁੱਖ ਵੱਢਦੇ ਜੇ, ਪਰਮਿਸ਼ਨ ਲੈਂਦੇ ਜੇ, ਉਹ ਰੁੱਖ ਲਾਉਣੇ ਹੁੰਦੇ ਉਹਦੀ ਬਜਾਏ ਕਿਤੇ ਨਾ ਕਿਤੇ ਇੱਕ ਦੀ ਜਗ੍ਹਾ 10 ਰੁੱਖ ਲਾਉਣੇ ਪੈਂਦੇ ਆ।
ਜਦੋਂ ਇਹ ਰੁੱਖਾਂ ਦੀ ਕਟਾਈ ਹੋਣ ਡਈ ਸੀ, ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਪਰਮਿਸ਼ਨ ਲਈ? ਕਹਿੰਦੇ ਜੀ ਅਸੀਂ ਪਰਮਿਸ਼ਨ ਲਈ ਆ ਜੀ, ਅਸੀਂ ਜੀ ਪਰਮਿਸ਼ਨ ਲਈ ਆ। ਮੈਂ ਕਿਹਾ ਜੀ ਠੀਕ ਹੈ, ਜੇ ਪਰਮਿਸ਼ਨ ਲਈ ਵਿਖਾਓ। ਤੇ ਪਰਮਿਸ਼ਨ ਵਿਖਾਉਣ ਦੀ ਬਜਾਏ ਸਾਡੇ ਇੱਥੇ ਕਹਿ ਕੇ ਚਲੇ ਗਏ ਜੀ ਇੱਥੇ ਟੂਰਿਸਟ ਪਲੇਸ ਬਣ ਡਿਆ ਜੀ, ਤੁਸੀਂ ਨਹਿਰੀ ਵਿਭਾਗ ਕੋ ਜਾਓ, ਕੋਈ ਕਹਿੰਦਾ ਜੰਗਲਾਤ ਕੋ ਜਾਓ, ਕੋਈ ਕਹਿੰਦਾ ਤੁਸੀਂ ਕਾਰਪੋਰੇਸ਼ਨ ਕੋ ਜਾਓ ਤੇ ਕੋਈ ਕਹਿੰਦਾ PWD ਕੋ ਜਾਓ। ਮੈਨੂੰ ਸਮਝ ਨਹੀਂ ਆਈ ਵੀ ਇੰਨਾ ਝੂਠ ਬੋਲਦੇ, ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦੇ ਆ। ਔਰ ਜਦ ਹੁਣ ਪਤਾ ਲੱਗਾ, ਸ਼ਿਕਾਇਤ ਕੀਤੀ ਵੀ ਇਹ ਰੁੱਖ ਜਿਹੜੇ ਆ ਛਾਂਗਣ ਦੀ ਪਰਮਿਸ਼ਨ ਲਈ ਸੀ, ਕਹਿੰਦੇ ਛਾਂਗਣ ਦੇ ਨਾਂ ਤੇ ਰੁੱਖ ਜਿਹੜੇ ਆ ਸਿਰਾਂ ਤੋਂ ਪੂਰੇ ਵੱਢਤੇ ਆ। ਔਰ ਹੁਣ ਨਵਾਂ ਹੀ ਕੰਮ ਇਹਨਾਂ ਕੀ ਕਰਤਾ, ਜਦੋਂ ਪਤਾ ਇਹਨਾਂ ਨੂੰ ਵੀ ਹੁਣ ਕਾਰਵਾਈ ਹੋਣੀ ਆ, ਇਹਨਾਂ ਜੜ੍ਹਾਂ ਤੋਂ ਪੁੱਟੇ ਜਿਹੜੇ ਰੁੱਖ, ਉੱਤੇ ਟੋਏ ਮਾਰ ਕੇ ਤੇ ਉੱਤੇ ਮਿੱਟੀ ਪਾਤੀ ਆ। ਤਾਜੀ ਤਾਜੀ ਮਿੱਟੀ ਵਿਖਾ ਸਕਦਾ। ਪਹਿਲਾਂ ਤੇ ਆਹ ਰੁੱਖ ਵਿਖਾਓ। ਆਹ ਰੁੱਖ ਵੇਖੋ, ਪਿੱਪਲ ਦਾ ਰੁੱਖ ਸਾਰਾ ਹੀ ਵੱਢਤਾ। ਔਰ ਦੂਜੇ ਬੰਨੇ ਤੁਸੀਂ ਵੇਖੋ, ਆਹ ਸਾਰੀ ਤਾਜੀ ਤਾਜੀ JCB ਚੱਲੀ ਆ। ਮੈਂ ਤੁਹਾਨੂੰ ਵੀਡੀਓ ਦੇ ਦੂੰ। ਇੱਥੇ ਰੁੱਖ ਜਿਹੜੇ ਪਏ ਸੀ, ਇਹ ਸਾਰੇ ਚੁੱਕ ਕੇ ਗਾਇਬ ਕਰ ਦਿੱਤੇ ਗਏ। ਆਹ ਵੇਖੋ ਸਾਹਮਣੇ ਉਹ ਪਿੱਪਲ ਦਾ ਰੁੱਖ ਸੀ, ਉਹ ਵੀ ਵੱਢਤਾ। ਆਹ ਕਿਹੜੇ ਰੁੱਖ ਛਾਂਗੇ ਆ ਸਾਰੇ ਹੀ ਇਹਨਾਂ ਨੇ, ਉੱਤੋਂ ਵੇਖ ਲਓ, ਸਾਰੇ ਵੱਡੇ ਵੱਡੇ ਰੁੱਖ ਜਿਹੜੇ ਪਲੇ ਪਲਾਏ ਰੁੱਖ ਆ, ਉਹ ਵੱਢ ਦਿੱਤੇ ਛਾਂਗਣ ਦੇ ਨਾਂ ਤੇ। ਮੈਂ ਇਸ ਨਹਿਰ ਦੀਆਂ ਜਿੰਨੀਆਂ ਵੀਡੀਓ ਫੋਟੋਆਂ ਕਹਿਣ ਦੇ ਸਕਦਾ, ਇੱਥੇ ਜਿਹੜੇ ਰੁੱਖ ਲੱਗੇ ਸੀ, ਜਿਹੜੇ ਲਾਏ ਸੀ, ਜਿਹੜੇ ਇਹਨਾਂ ਨੇ ਵੱਢੇ ਆ। ਇਹ ਸਾਰਾ ਜਿਹੜਾ ਵੇਖੋ ਧੜਾ ਧੜ ਰੁੱਖਾਂ ਨੂੰ ਵੱਢਣਾ, ਇਹ ਕਾਨੂੰਨਨ ਅਪਰਾਧ ਆ। ਸਰਕਾਰ ਕਹਿੰਦੀ ਰੁੱਖ ਲਾਓ, ਕਰੋੜਾਂ ਰੁਪਈਏ ਸੈਂਟਰ ਸਰਕਾਰ ਦੇਣ ਡਈ ਆ, ਪੰਜਾਬ ਸਰਕਾਰ ਦੇਣ ਡਈ ਆ, ਵਾਤਾਵਰਨ ਪ੍ਰੇਮੀ ਰੁੱਖ ਲਾਉਂਦੇ ਆ। ਤੇ ਇਹ ਲੋਕ ਜਿਹੜੇ ਰੁੱਖ ਸਾਂਭਣੇ ਜਿਨ੍ਹਾਂ ਨੇ, ਉਹ ਕਿੱਡਾ ਵਧੀਆ ਉੱਥੇ ਸਲੋਗਨ ਇਹਨਾਂ ਲਿਖਿਆ, ਕਹਿੰਦੇ ਇੱਕ ਰੁੱਖ ਤੇ 100 ਸੁੱਖ। ਆ ਜੰਗਲਾਤ ਵਿਭਾਗ ਨੇ ਲਿਖਿਆ। ਹੈਰਾਨ ਆ ਮੈਂ, ਤੁਹਾਡੇ ਦਫ਼ਤਰਾਂ ਦੇ ਸਾਹਮਣੇ ਆ ਇੱਕ ਰੁੱਖ ਤੇ 100 ਸੁੱਖ ਦਾ ਜਿਹੜੀ ਐਗਜ਼ਾਮਪਲ ਹੈ, ਇੱਥੋਂ ਹੀ ਮਿਲਦੀ ਆ। ਤੇ ਮੈਂ ਸਵੇਰ ਦਾ 100 ਆਵਾਜ਼ਾਂ ਦਿੱਤੀਆਂ, ਬਾਹਰ ਨਹੀਂ ਆਉਂਦੇ। ਜੇ ਸੱਚੇ ਹੋਣ ਤੇ ਬਾਹਰ ਆ ਕੇ ਤੇ ਗੱਲ ਕਰਨ। ਇਹ ਤੇ ਆਹ ਕੁਛ ਇਹਨਾਂ ਦੇ ਹੋਣ ਡਿਆ। ਇਹੀ ਕੰਮ ਕਿਤੇ ਕਿਸੇ ਹੋਟਲ ਰੈਸਟੋਰੈਂਟ ਦੇ ਬਾਹਰ ਹੋਇਆ ਹੁੰਦਾ, ਕਿਸੇ ਪੈਟਰੋਲ ਪੰਪ ਦੇ ਬਾਹਰ ਹੋਇਆ ਹੁੰਦਾ, ਇੱਕ ਰੁੱਖ ਵੱਢਿਆ ਹੁੰਦਾ, ਉੱਥੇ ਧਰਨੇ ਵੀ ਲੱਗਣੇ ਸੀ, ਕਈ ਸਮਾਜ ਸੇਵੀ ਵੀ ਆਉਣੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨੂੰ ਕੁਛ ਨਾ ਕੁਛ ਮਿਲ ਜਾਣਾ। ਇੱਥੋਂ ਮਿਲਣਾ ਕੱਖ ਨਹੀਂ, ਤਾਂ ਨਹੀਂ ਇੱਥੇ ਕਿਸੇ ਨੇ ਰੌਲਾ ਪਾਇਆ। ਇੱਥੇ ਇਹਨਾਂ ਰੁੱਖਾਂ ਦਾ ਕਸੂਰ ਕੀ ਸੀ, ਮੈਨੂੰ ਇਹ ਦੱਸ ਦਿਓ। ਬਾਹਰ ਕਿਤੇ ਪ੍ਰਾਈਵੇਟ ਜਗ੍ਹਾ ਦੇ ਮਿੰਟ 'ਚ ਉੱਤੇ ਪਰਚਾ ਹੋ ਜਾਂਦਾ, ਕਾਰਵਾਈ ਕਰ ਦਿੰਦੇ। ਹੁਣ ਇਹ ਰੁੱਖ ਜਿਹੜੇ ਵੱਢੇ ਗਏ, ਇਹਨਾਂ ਖਿਲਾਫ ਕੌਣ ਕਾਰਵਾਈ ਕਰੂਗਾ, ਕੌਣ ਇਹਨਾਂ ਦਾ ਇਨਸਾਫ ਕਰੂਗਾ? ਇਹ ਗੱਲ ਦਾ ਜਵਾਬ ਮੈਨੂੰ ਇਹ ਮਹਿਕਮੇ ਵਾਲੇ ਦੇ ਦੇਣ, ਬੋਲਦੇ ਹੀ ਨਹੀਂ। ਹੁਣ ਇਹ ਸਹੀ ਹੈ ਕਿ ਗਲਤ ਆ, ਇਹ ਤੇ ਪਰਮਾਤਮਾ ਜਾਣਦਾ। ਇਹਨਾਂ ਨੂੰ ਸਜ਼ਾ ਇੱਥੇ ਵੀ ਮਿਲਣੀ, ਲੋਕ 'ਚ ਵੀ ਤੇ ਪਰਲੋਕ 'ਚ ਵੀ, ਕਿਉਂਕਿ ਗੁਰੂ ਦੇ ਘਰ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਜਿੱਥੇ ਸੰਗਤਾਂ ਆਉਂਦੀਆਂ, ਇੱਥੇ ਦਰਸ਼ਨ ਕਰਕੇ ਜਾਂਦੀਆਂ ਹੰਸਲੀ ਦੀ, ਅਸੀਂ ਸੇਵਾ ਕਰਨ ਆਉਂਦੇ ਇੱਥੇ। ਤੇ ਮੈਨੂੰ ਇਹ ਜਦੋਂ ਇਹਨਾਂ ਦੇ ਠੇਕੇਦਾਰ ਦੇ ਮੁਲਾਜ਼ਮਾਂ ਨੂੰ ਮੈਂ ਪੁੱਛਦਾ ਵੀ ਤੁਸੀਂ ਚੁੱਕ ਚੁੱਕ ਕੇ ਗਾਰ ਸੁੱਟੀ ਜਾਂਦੇ ਜੇ ਪਰਲੇ ਬੰਨੇ, ਉੱਤੇ ਤੁਸੀਂ ਮਿੱਟੀ ਪਾਈ ਜਾਂਦੇ, ਕਿਉਂ ਅੱਖੀਂ ਘੱਟਾ ਪਾਉਣ ਡੇ? ਤੇ ਗਾੜੀਓਂ ਸਵਾਲ ਦਾ ਜਵਾਬ ਮੈਨੂੰ ਪਤਾ ਕੀ, ਇੱਥੇ ਜੀ ਜਾਦੂ ਟੂਣੇ ਕਰਨ ਆਉਂਦੇ ਜੀ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਰੋਕਦੇ? ਇਹ ਭਾਈ ਸਾਹਿਬ ਸਾਹਮਣੇ ਹੈ ਨਾ, ਸਾਹਮਣੇ ਮੈਨੂੰ ਕਹਿੰਦਾ। ਮੈਂ ਕਿਹਾ ਵੀ ਇਹ ਕੰਮ ਮੇਰਾ ਨਹੀਂ ਹੈ, ਜੰਗਲਾਤ ਮਹਿਕਮੇ ਦਾ, ਨਹਿਰੀ ਵਿਭਾਗ ਦਾ ਤੇ ਕਾਰਪੋਰੇਸ਼ਨ ਦਾ, ਮੇਰਾ ਕੰਮ ਨਹੀਂ ਆ।
ਕਹਿੰਦਾ ਜੀ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਰੋਕਦੇ, ਤੁਸੀਂ ਸਾਨੂੰ ਰੋਕਣ ਡਏ, ਮਤਲਬ ਤੁਸੀਂ ਰੁੱਖ ਵੱਢੋ, ਤੁਹਾਨੂੰ ਕੋਈ ਨਾ ਪੁੱਛੇ। ਪਰ ਮੈਂ ਹਜ਼ਾਰਾਂ ਵੀਡੀਓ ਦੇ ਸਕਦਾ ਜਿੰਨਾ ਇਸ ਨਹਿਰ ਲਈ ਮੈਂ ਬੋਲਿਆ ਤੇ ਜਿੰਨੇ ਜਾਦੂ ਟੂਣੇ ਕਰਨ ਵਾਲਿਆਂ ਨੂੰ ਰੋਕਿਆ, ਹਜ਼ਾਰਾਂ ਚੈਨਲਾਂ ਤੇ ਵੀਡੀਓ ਦੇ ਸਕਦਾ। ਜੇ ਅੱਜ ਇਸ ਨਹਿਰ ਦੀ 10,000 ਵੀਡੀਓ ਤੇ 9999 ਦੇ ਵਿੱਚ ਮੈਂ ਖਲੋਤਾ ਹੋਊਂਗਾ ਰੌਲਾ ਪਾਉਂਦਿਆਂ ਕਿਤੇ ਨਾ ਕਿਤੇ। ਅਸੀਂ ਇਸ ਨਹਿਰ ਦੀ ਸਫਾਈ ਵੀ ਕਰਵਾਈ। ਇਸ ਨਹਿਰ ਦੇ ਵਿੱਚ ਐਮਪੀ ਸਾਹਿਬ ਖੁਦ ਇੱਥੋਂ ਦੇ ਆਣ ਕੇ ਟੋਕਰੇ ਚੁੱਕਦੇ ਰਹੇ ਤੇ ਅਸੀਂ ਬਾਹਰ ਕਢਾਉਂਦੇ ਰਹੇ ਗੰਦਗੀ। ਇੱਥੇ ਸਾਰੀ ਪ੍ਰੈਸ ਸਾਡੇ ਨਾਲ ਖਲੋਂਦੀ ਰਹੀ, ਆਣ ਕੇ ਸੇਵਾ ਕਰਦੀ ਰਹੀ। ਪਰਲੇ ਬੰਨੇ ਸੰਤ ਭੂਰੀ ਵਾਲੇ ਸੈਰਗਾਹ ਬਣਾਈ ਆ, ਉਹ ਵੀ ਐਮਪੀ ਸਾਹਿਬ ਨੇ ਆਪਣੇ ਕੋਲੋਂ ਕਰੋੜਾਂ ਰੁਪਈਆਂ ਦਾ ਫੰਡ ਦਿੱਤਾ ਵੀ ਇੱਕ ਬੰਨੇ ਗੁਰਬਾਣੀ ਚੱਲਦੀ ਆ, ਵੀ ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਗੁਰਬਾਣੀ ਚੱਲਦੀ, ਲੋਕ ਉੱਥੇ ਆਉਂਦੇ ਆ, ਨਾਲੇ ਸੈਰ ਕਰਦੇ ਆ, ਤੇ ਆਹ ਹਾਲਾਤ ਇਹਨਾਂ ਨੇ ਬਣਾ ਦਿੱਤੇ ਆ ਵੀ ਕਿੱਥੋਂ ਤੱਕ ਜਾਇਜ਼ ਆ? ਪਿੱਪਲ ਵਰਗਾ ਰੁੱਖ ਪਾਲਣ ਨੂੰ ਕਿੰਨਾ ਸਮਾਂ ਲੱਗਦਾ ਆ। ਤੁਸੀਂ ਵੇਖੋ ਵੀ ਪਿੱਪਲ ਦਾ ਰੁੱਖ ਜਿਹੜਾ ਵਾ ਉੱਤੋਂ ਸਾਰਾ ਵੱਢਤਾ। ਜੇ ਇਸ ਰੁੱਖ ਨੂੰ ਛਾਂਗਣਾ ਕਹਿੰਦੇ ਆ ਤੇ ਫਿਰ ਸ਼ਾਇਦ ਮੈਨੂੰ ਲੱਗਦਾ ਵੀ ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਹੋਣਾ। ਜੇ ਇਹ ਉੱਤੋਂ ਸਿਰ ਹੀ ਉਹਦਾ ਵੱਢ ਦੇਣਾ, ਇਹਨੂੰ ਕਹਿੰਦੇ ਛਾਂਗਣਾ? ਉਹਦੇ ਟਾਹਣੀਆਂ ਟੂਹਣੀਆਂ ਹੁੰਦੀਆਂ ਲਮਕਦੀਆਂ ਜਿਹੜੀਆਂ ਛਾਂਗੀ ਦੀਆਂ। ਇਹ ਤੇ ਰੁੱਖਾਂ ਦਾ ਕਤਲ ਕੀਤਾ ਗਿਆ। ਇਹ ਤੇ ਮਤਲਬ ਉਹ ਹਾਲਾਤ ਬਣ ਗਏ। ਇਹ ਬੋਲਦੇ ਨਹੀਂ ਤੇ ਇਹਦਾ ਮਤਲਬ ਇਹ ਥੋੜ੍ਹੀ ਵੀ ਇਹਨਾਂ ਲਈ ਕਿਸੇ ਨੇ ਬੋਲਣਾ ਹੀ ਨਹੀਂ। ਬੰਦਿਆਂ ਲਈ ਬਹੁਤ ਬੋਲੇ ਅਸੀਂ, ਹੁਣ ਅਸੀਂ ਕੁਦਰਤ ਲਈ ਬੋਲਾਂਗੇ, ਕਿਉਂਕਿ ਜਿਹਨੇ ਸਾਨੂੰ ਅਨੇਕਾਂ ਸਵਾਸ ਦਿੱਤੇ ਆ, ਜਿਹਦਾ ਸਵੇਰ ਤੋਂ ਸ਼ਾਮਾਂ ਤੱਕ ਅਸੀਂ ਸ਼ੁਕਰਾਨਾ ਕਰਦੇ ਨਹੀਂ ਥੱਕਦੇ, ਤੇ ਉਸ ਕੁਦਰਤ ਨੂੰ ਉਜਾੜ ਦਿੱਤਾ ਵਾ। ਇੱਕ ਵਾਰੀ ਤੁਸੀਂ ਲਾਗੋਂ ਆ ਵਿਖਾ ਦਿਓ ਵੀ ਆਹ ਤੁਹਾਡੇ ਸਾਹਮਣੇ ਤਾਜ਼ੇ ਤਾਜ਼ੇ ਟੋਏ ਵੱਜੇ ਆ, ਤਾਜ਼ੀ ਤਾਜ਼ੀ ਮਿੱਟੀ ਪਈ ਆ, ਇੱਥੋਂ ਜੜ੍ਹਾਂ ਪੁੱਟ ਦਿੱਤੀਆਂ ਗਈਆਂ ਵਾ ਵੀ ਕੱਲ੍ਹ ਨੂੰ ਇੱਥੇ ਕਿਤੇ ਪ੍ਰਸ਼ਾਸਨ ਦੇ ਅਧਿਕਾਰੀ ਆ ਕੇ ਵੱਡੇ ਉੱਚ ਅਫਸਰ ਨਾ ਵੇਖਣ ਤੇ ਉਹਦੇ ਨਾਲ ਉਹਨਾਂ ਨੂੰ ਅਸੀਂ ਕਹਿ ਸਕਦੇ ਵੀ ਅਸੀਂ ਤੇ ਜੀ ਕੱਖ ਨਹੀਂ ਕੀਤਾ ਜੀ, ਐਵੇਂ ਕਹੀ ਜਾਂਦੇ ਆ। ਇਹ ਰੁੱਖ ਤਾਜ਼ਾ ਵੱਢਿਆ ਵਾ, ਆਹ ਸਾਹਮਣੇ ਟੋਇਆ ਮਾਰ ਕੇ ਇੱਥੋਂ ਜੜ੍ਹਾਂ ਪੁੱਟ ਕੇ ਤੇ ਉਹ ਖਤਮ ਕਰਤੀਆਂ। ਆਹ ਰੁੱਖ ਵੱਢਤਾ, ਆਹ ਪਿੱਪਲ ਵੱਢਤਾ, ਇਹਦੀਆਂ ਟਾਹਣੀਆਂ ਵੱਢਦੇ ਜੇ ਛਾਂਗਣਾ ਸੀ ਤੇ। ਇਹ ਉੱਥੋਂ ਤੁਰੇ ਤੁਰੇ ਜਾਂਦਿਆਂ ਜੇ ਪਰੇ ਨੂੰ ਮੈਂ ਜਾਵਾਂ ਤੇ ਮੇਰੇ ਹਿਸਾਬ ਨਾਲ ਰੁੱਖਾਂ ਦੀ ਇੱਥੇ ਗਿਣਤੀ ਕਰਦੇ ਆ, ਉੱਥੋਂ ਤੱਕ ਬੰਦਾ ਥੱਕ ਜਾਂਦਾ। ਕਿਸ ਹਿਸਾਬ ਨਾਲ ਵੇਖੋ, ਇਹਨੂੰ ਛਾਂਗਣਾ ਕਹਿੰਦੇ ਆ? ਰੁੱਖ ਪਲਿਆ ਪਲਿਆ ਕਿੱਡਾ ਰੁੱਖ ਵੱਢਤਾ ਉੱਤੋਂ। ਜੇ ਆਹ ਰੁੱਖ ਨੂੰ ਛਾਂਗਣਾ ਕਹਿੰਦੇ ਆ, ਆਹ ਹੁੰਦੀਆਂ ਟਾਹਣੀਆਂ ਜਿਹੜੀਆਂ ਵੱਢੀ ਦੀਆਂ, ਜਿਹੜੀਆਂ ਨਹਿਰ 'ਚ ਲਮਕਦੀਆਂ ਸੀ ਨਾ, ਛਾਂਗਣ ਦੀ ਪਰਮਿਸ਼ਨ ਇਹਨਾਂ ਦੀ ਸੀ, ਆਹ ਟਾਹਣੀਆਂ ਨੂੰ ਵੱਢਣ ਦੀ, ਵੀ ਕਿਸੇ ਦੇ ਵੱਜਣ ਨਾ, ਨਾ ਕਿ ਆਹ ਰੁੱਖਾਂ ਨੂੰ ਵੱਢਣ ਦੀ। ਆਹ ਜੜ੍ਹਾਂ ਤੋਂ ਵੱਢ ਦਿੱਤੇ ਗਏ ਰੁੱਖ। ਆਹ ਵੇਖੋ, ਆਹ ਕਿੱਡੇ ਕਿੱਡੇ ਰੁੱਖ ਆ, ਕਿਸ ਤਰੀਕੇ ਦੇ ਨਾਲ ਇਹਨਾਂ ਵੱਢੇ ਆ। ਆਹ ਕੋਈ ਛੱਡੀ ਥੋੜ੍ਹੀ ਕਸਰ। ਇਸ ਤਰ੍ਹਾਂ ਹੀ ਜਦੋਂ ਦੂਰ ਤੱਕ ਜਾਵਾਂਗੇ, ਆਹ ਵੇਖੋ, ਆਹ ਟੋਏ ਮਾਰ ਮਾਰ ਕੇ, ਜੜ੍ਹਾਂ ਪੁੱਟ ਪੁੱਟ ਕੇ ਇਹਨਾਂ ਨੇ, ਕਿਉਂਕਿ ਸਾਈਡਾਂ ਤੇ ਸੀ, ਪਰੇ ਸੀ ਨਹਿਰ ਤੋਂ, ਇਹਨਾਂ ਕੀ ਕੀਤਾ, ਇੱਥੋਂ ਪੁੱਟਿਆ। ਇਹ ਸਰਕਾਰ ਦੇ ਪ੍ਰਸ਼ਾਸਨ ਦੇ ਅੱਖੀਂ ਘੱਟਾ ਪਾਓ, ਸਾਡੀ ਘੱਟਾ ਨਹੀਂ ਪੈਣਾ ਅੱਖੀਂ ਤੁਹਾਡੇ। ਮੇਰੇ ਕੋਲ ਇੱਕ ਇੱਕ ਸਬੂਤ ਹੈ ਔਰ ਮੈਂ ਸਾਰਾ ਦਊਂ। ਇੱਥੇ 7 ਸਾਲ ਤੱਕ ਦਾ ਰਿਕਾਰਡ ਦੇ ਸਕਦਾ ਮੈਂ ਵੀ ਇਹ ਨਹਿਰ ਦੇ ਕੰਢੇ ਤੇ ਕਿੰਨੇ ਰੁੱਖ ਸੀ ਪਰਲੇ ਬੰਨੇ ਜਿਹੜੇ ਇਹਨਾਂ ਵੱਢੇ ਆ ਔਰ ਕਿੰਨੀ ਵਾਰੀ ਇੱਥੇ ਸਫਾਈ ਕਰਾਈ ਆ। ਹੈਰਾਨੀ ਦੀ ਗੱਲ ਆ, ਡੀਸੀ ਸਾਹਿਬ ਮੇਰੇ ਸਤਿਕਾਰਯੋਗ ਆ, ਇੱਕ ਇੱਕ ਚੀਜ਼ ਦਾ ਸਬੂਤ ਮੈਂ ਉਹਨਾਂ ਅਗਾੜੀ ਰੱਖੂੰਗਾ। ਔਰ ਜਥੇਦਾਰ ਸਾਹਿਬ ਨੇ ਵੀ ਮੈਨੂੰ ਕਿਹਾ ਸੀ ਕਿ ਇੱਥੇ ਅਸੀਂ ਵਿਜ਼ਿਟ ਕਰਕੇ ਮੌਕਾ ਵੇਖ ਕੇ ਇਹਨਾਂ ਖਿਲਾਫ ਸਖਤ ਐਕਸ਼ਨ ਲਵਾਂਗੇ, ਕਿਉਂਕਿ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਊਗਾ ਰੁੱਖਾਂ ਨੂੰ ਵੱਢਣਾ। ਇਹ ਕਿੱਥੋਂ ਤੱਕ ਜਾਇਜ਼ ਆ? ਔਰ ਪਰਲੇ ਬੰਨੇ ਉਹ ਅੰਬ ਦਾ ਬੂਟਾ ਵਾ, ਉਹ ਦੂਰ ਹੈ ਨਹਿਰ ਤੋਂ। ਉਹ ਵੇਖੋ ਉੱਤੋਂ ਕਿੱਦਾਂ ਉਹਨੂੰ ਵੱਢਤਾ, ਉਹ ਇੱਥੋਂ ਸਾਫ਼ ਨਜ਼ਰ ਆਉਣ ਡਿਆ, ਔਰ ਟਾਹਣੀ ਪੂਰਾ ਵੱਢ ਦਿੱਤਾ ਗਿਆ ਉਹਦਾ। ਐਦਾਂ ਇਹਨਾਂ ਨੇ ਸਾਰੇ ਬੜੇ ਰੁੱਖ ਕਲੀਨ ਕੀਤੇ ਆ ਟੂਰਿਸਟ ਪਲੇਸ ਦੀ ਆੜ ਦੇ ਵਿੱਚ। ਇਹ ਰੁੱਖ ਜਿਹੜੇ ਆ ਇੱਥੋਂ ਵੱਢ ਕੇ ਗਾਇਬ ਕਰ ਦਿੱਤੇ ਗਏ ਆ। ਇਹ ਹੁਣ ਰੱਬ ਜਾਣਦਾ ਵੀ ਕੀ ਇਹਨਾਂ ਦੀ ਮਨਸ਼ਾ ਸੀ ਤੇ ਕੀ ਇਹਨਾਂ ਦੀ ਸੋਚ ਸੀ। ਮੈਂ ਤੇ ਹੈਰਾਨ ਆ ਵੀ ਜਦੋਂ ਇੱਕ ਇੱਕ ਸਿਲੰਡਰ ਬੰਨਾਂਗੇ ਨਾ ਕਰੋਨਾ ਵਾਲਿਆਂ ਵਾਂਗੂ, ਤੇ ਫਿਰ ਲੋਕੀ ਕਹੀ ਜਾਂਦੇ ਰੁੱਖ ਲਾਉਣ ਦੀ ਲੋੜ ਆ। ਆਹ ਹੁਣੇ ਮੇਰਾ ਵੀਰ ਦੱਸ ਰਿਹਾ ਸੀ, ਕਹਿੰਦਾ ਵੀ ਪੰਜਾਬ ਦੇ ਵਿੱਚ ਨਾ 40 ਲੱਖ ਰੁੱਖ ਲਾਉਣ ਦੀ ਲੋੜ ਆ। ਮੈਂ ਕਿਹਾ ਵੀ ਤੁਸੀਂ ਬਹੁਤ ਵੱਡੀ ਗੱਲ ਕਹਿਤੀ, 40 ਲੱਖ, ਉਹ ਤੇ ਮੈਨੂੰ ਲੱਗਦਾ ਨਹੀਂ ਵੀ ਇਸ ਜੀਵਨ 'ਚ ਪੂਰੇ ਹੋਣੇ ਆ, ਉਹ ਕਦੇ ਸਦੀਆਂ ਲੱਗ ਜਾਣੀਆਂ। ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਤਰਸਣਗੀਆਂ ਜੇ ਅਸੀਂ ਰੁੱਖਾਂ ਨੂੰ ਨਾ ਬਚਾਇਆ ਤੇ।
ਸਾਹਮਣੇ ਫੋਰੈਸਟ ਡਿਪਾਰਟਮੈਂਟ ਹੈ, ਕਿ ਤੁਹਾਡੇ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ, ਪੁੱਛਿਆ ਗਿਆ ਕਿ ਤੁਹਾਨੂੰ ਕੋਈ ਪਰਮਿਸ਼ਨ ਦਿੱਤੀ ਗਈ ਹੈ?
ਮੈਡਮ, ਉਹਨਾਂ ਨੂੰ ਮੈਂ ਤੁਹਾਡੇ ਸਾਹਮਣੇ 10 ਆਵਾਜ਼ਾਂ ਦੇ ਦਿੰਦਾ, ਕੰਨ ਨੂੰ ਫੋਨ ਲਾ ਕੇ ਕਿਸੇ ਬੰਨੇ ਚੱਲ ਜਾਂਦੇ। ਜੇ ਸੱਚੇ ਮੇਰੇ ਨਾਲ ਗੱਲ ਤੇ ਕਰਨ, ਮੈਨੂੰ ਦੱਸਣ ਤੇ ਸਹੀ ਕੀ ਆ। ਮੈਂ ਨਹਿਰੀ ਵਿਭਾਗ ਦੇ ਐਕਸੀਅਨ ਸਾਹਿਬ ਨੂੰ ਮਿਲਿਆ, ਉਹਨਾਂ ਮੈਨੂੰ ਕਿਹਾ ਵੀ ਭਾਜੀ ਆਪਾਂ ਕੋਈ ਗੱਲ ਨਹੀਂ, ਚਲੋ ਨਾਲ ਚੱਲ ਕੇ ਵੇਖਦੇ ਉੱਥੇ ਜਿਹੜੀ ਗੱਲ ਆ, ਆਪਾਂ ਉਹਦਾ ਸੁਧਾਰ ਕਰਾਂਗੇ। ਮੈਂ ਦਿਲੋਂ ਧੰਨਵਾਦ ਕਰਦਾ ਨਾ, ਮੇਰੇ ਕੋਈ ਦੁਸ਼ਮਣ ਥੋੜ੍ਹੀ ਆ। ਉਹ ਜਿਹੜਾ ਇੱਥੇ ਜਿਨ੍ਹਾਂ ਨੇ ਟੈਂਡਰ ਲਿਆ, ਉਹਨਾਂ ਨਾਲ ਗੱਲ ਹੋਈ ਮੇਰੀ ਫੋਨ ਤੇ, ਜਿਹੜੇ ਇੱਥੇ ਠੇਕੇਦਾਰ ਟੂਰਿਸਟ ਪਲੇਸ ਬਣਾਉਣ ਲੱਗੇ, ਤੇ ਭਾਜੀ ਕੋਈ ਗੱਲ ਨਹੀਂ, ਜੇ ਅਸੀਂ ਰੁੱਖ ਵੱਢੇ ਆ ਤੇ ਅਸੀਂ ਲਾਵਾਂਗੇ, ਜੋ ਸਾਨੂੰ ਹਰਜਾਨਾ ਹੋਊਗਾ ਅਸੀਂ ਭਰਾਂਗੇ ਜਾ ਕੇ ਸਰਕਾਰ ਨੂੰ। ਗੱਲ ਕਰਨ 'ਚ ਕੀ ਆ? ਉਹਨਾਂ ਕਿਹਾ ਨਾ, ਇਹਨਾਂ ਨੂੰ ਕੀ ਦਿੱਕਤ ਹੈ? ਇਹਨਾਂ ਦੇ ਘਰ ਦੇ ਬਾਹਰ ਇੱਥੇ ਦਫ਼ਤਰ ਆ ਇਹਨਾਂ ਦੇ, ਇਹ ਆਉਂਦੇ ਗੱਡੀਆਂ 'ਚ ਇੱਥੇ ਬੱਸ ਘੁੰਮ ਫਿਰ ਕੇ ਚੱਲ ਜਾਂਦੇ। ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਕੋਈ ਰੁੱਖ ਵੱਢਦਾ ਕੋਈ ਨਹੀਂ ਵੱਢਦਾ। ਇਹਨਾਂ ਦਾ ਵਾਕਬ ਹੋਣਾ ਚਾਹੀਦਾ ਵਾ, ਇਹਨਾਂ ਦਾ ਵਾਕਬ ਹੋਵੇ, ਰੁੱਖ ਵੱਢੇ ਨਾ ਵੱਢੇ ਕੋਈ ਲੈਣਾ ਦੇਣਾ ਨਹੀਂ ਇਹਨਾਂ ਨੂੰ। ਰੁੱਖ ਲਾਉਣਾ ਇਹਨਾਂ ਦਾ ਕੰਮ ਨਹੀਂ ਹੈ, ਰੁੱਖ ਲਾਉਂਦੇ ਲੋਕ। ਇਹ ਕੀ ਜਾਂਦੇ ਜਾ ਕੇ ਉੱਥੇ ਨਾ ਹੌਲੀ ਜਿਹੀ ਉੱਤੇ ਨੰਬਰ ਲਿਖ ਕੇ ਆ ਜਾਂਦੇ ਆ। ਇਹ ਮੈਂ ਤਾਂ ਕਦੀ ਵੇਖਿਆ ਨਹੀਂ ਉਹਨਾਂ ਨੂੰ ਰੁੱਖ ਲਾਉਂਦੇ ਆ। ਵਿਹਲੇ ਕੰਮ, ਕੋਈ ਕੰਮ ਨਹੀਂ ਇਹਨਾਂ ਨੂੰ। ਇਹ ਸਰਕਾਰ ਨੂੰ ਇਹਨਾਂ ਖਿਲਾਫ ਸਖਤ ਕਰਨੀ ਚਾਹੀਦੀ ਹੈ, ਖਾਸ ਕਰਕੇ ਜੰਗਲਾਤ ਵਿਭਾਗ ਦੇ ਖਿਲਾਫ। ਮਤਲਬ ਇੰਨੀ ਹੱਦ ਕਰਤੀ ਇਹਨਾਂ ਨੇ। ਲੋਕ ਤੁਹਾਨੂੰ ਟੈਕਸ ਦੇ ਪੈਸੇ ਦਿੰਦੇ ਆ ਤੇ ਉਹਨਾਂ ਚੋਂ ਤਨਖਾਹਾਂ ਨਿਕਲਦੀਆਂ ਤੇ ਤੁਸੀਂ ਲੋਕਾਂ ਦੇ ਕੰਮ ਕਰੋ ਨਾ। ਆਹ ਕਿੱਥੋਂ ਤੱਕ ਜਾਇਜ਼ ਆ? ਜੇ ਛਾਂਗਣਾ ਇਹਨੂੰ ਕਹਿੰਦੇ ਸੀ ਤੇ ਤੁਹਾਡੇ ਲਾਗੇ ਆ ਟਾਹਣੀ ਸਿਰ 'ਚ ਵੱਜਣ ਡਈ ਮੇਰੇ ਹਿਸਾਬ ਨਾਲ, ਆਹ ਕਿਉਂ ਨਹੀਂ ਛਾਂਗਿਆ ਗਿਆ ਫਿਰ? ਇਹ ਰੁੱਖ ਆ ਤੇ ਛਾਂਗਣਾ, ਇਹਨੂੰ ਵੱਢਣ ਦਾ ਕੀ ਫਾਇਦਾ ਹੈਗਾ? ਇਹਨੂੰ ਵੱਢਣ ਦਾ ਕੀ ਫਾਇਦਾ ਹੈਗਾ? ਐਦਾਂ ਦੇ ਕਰਦਿਆਂ ਕਰਦਿਆਂ ਬੜੇ ਵੱਢੇ ਆ। ਆਹ ਵੇਖੋ, ਆਹ ਕਿਹੜੇ ਕਿਹੜੇ ਰੁੱਖ ਜਿਹੜੇ ਪਹਿਲਾਂ ਵੀ ਵੱਢੇ ਇੱਥੇ।
ਜੜ੍ਹੋਂ ਹੀ ਵੱਢ ਦਿੱਤੇ ਗਏ ਔਰ ਟੋਏ ਜਿਹੜੇ ਉਹ
ਬੜੇ ਬੜੇ। ਮੈਂ ਤੁਹਾਨੂੰ ਕਿਹਾ ਜੀ, ਜਦੋਂ ਉਹਨਾਂ ਨੂੰ ਪਤਾ ਲੱਗਾ ਨਾ ਵੀ ਸ਼ਿਕਾਇਤ ਹੋ ਗਈ ਆ, ਕਾਰਵਾਈ ਹੋ ਜਾਣੀ ਆ, ਫਿਰ ਇਹਨਾਂ ਨੇ ਆਪਣਾ ਬਚਾਅ ਕਰਨ ਦੇ ਲਈ ਇਹਨਾਂ ਜੜ੍ਹਾਂ ਤੋਂ ਪੁੱਟੀਆਂ ਜੜ੍ਹਾਂ, ਉਹ ਜਿੱਥੇ ਇੱਧਰ ਉੱਧਰ ਕੰਮ ਕਰਤਾ ਇਹਨਾਂ ਮਿੰਟੋ ਮਿੰਟ ਦੇ ਉੱਤੇ ਮਿੱਟੀ ਪਾਤੀ ਆ। ਹੈਰਾਨ ਆ ਮੈਂ। ਔਰ ਟੋਇਆ ਤਾਜ਼ਾ ਤਾਜ਼ਾ ਇੱਕ ਮੈਂ ਰੋਕਿਆ, ਬਾਕੀ ਤੇ ਪੂਰ ਤੇ ਵੀ ਵਿਖਾ ਸਕਦਾ ਤੁਹਾਨੂੰ ਮੈਂ। ਉਹ ਗੱਡੀ ਖਿਲਾਰਤੀ ਉਹਦੇ ਗਾੜੀ ਇਹਨਾਂ ਨੇ ਵੀ ਕਿਸੇ ਨੂੰ ਪਤਾ ਨਾ ਲੱਗੇ। ਇਹ ਕਿੱਥੋਂ ਤੱਕ ਜਾਇਜ਼ ਆ? ਇਹ ਚੀਜ਼ਾਂ ਜ਼ਿਆਦਾ ਚਿਰ ਨਹੀਂ ਚੱਲਦੀਆਂ ਹੁੰਦੀਆਂ। ਇਹ ਕਿਤੇ ਨਾ ਕਿਤੇ ਕੁਦਰਤ ਨੇ ਆਪਣਾ ਇਨਸਾਫ ਤੁਹਾਡੇ ਕੋਲ ਲੈਣਾ ਵਾ। ਤੁਸੀਂ ਵੱਢੋ ਰੁੱਖ। ਹੁਣ ਆਹ ਨਹਿਰ ਕਿੱਥੇ ਆ? ਤੇ ਆ ਮਗਰੋਂ ਧਿਆਨ ਨਾਲ ਆਹ ਵੇਖੋ, ਆਹ ਵੇਖੋ ਵੱਢੇ। ਨਹਿਰ ਕਿੱਥੇ ਆ, ਬੂਟਾ ਕਿੱਥੇ ਆ?
ਹੈਂ, ਇਹ ਰੁੱਖਾਂ ਨੂੰ ਪਲਣ ਤੋਂ ਪਹਿਲਾਂ ਹੀ ਰੁੱਖਾਂ ਨੂੰ ਖਤਮ ਕੀਤਾ ਜਾ ਰਿਹਾ। ਹੈਰਾਨ ਆ ਮੈਂ ਇਸ ਗੱਲ ਤੋਂ ਵੀ ਮੈਨੂੰ ਨਹੀਂ ਸਮਝ ਆਈ ਵੀ ਇਹਨਾਂ ਨੂੰ, ਇੰਨੇ ਗੁਣੀ ਗਿਆਨੀਆਂ ਨੂੰ ਕਿਹਨੇ ਗਿਆਨ ਦਿੱਤਾ। ਇਸ ਤੋਂ ਪਹਿਲਾਂ ਆਹ ਰੁੱਖ ਵੱਢਿਆ, ਠੀਕ ਹੈ ਜੀ। ਕਸੂਰ ਕੀ ਹੈ ਇਹਨਾਂ ਰੁੱਖਾਂ ਦਾ, ਮੈਨੂੰ ਸਮਝ ਨਹੀਂ ਲੱਗੀ ਵੀ ਕੀ ਅਸੀਂ ਸਾਬਤ ਕਰਨਾ ਚਾਹੁੰਦੇ ਆ। ਆਹ ਤਾਜ਼ਾ ਤਾਜ਼ਾ ਸਾਰੀ ਮਿੱਟੀ ਵੇਖ ਲਓ, ਪੱਧਰੀ ਕੀਤੀ ਹੈ, ਟੋਏ ਮਾਰ ਕੇ ਉੱਤੇ ਮਿੱਟੀ ਪਾਤੀ ਹੈ। ਇਹ ਚੀਜ਼ਾਂ ਕਿਤੇ ਪਤਾ ਥੋੜੀ ਲੱਗਦੀਆਂ। ਆਹ ਲਓ, ਆਹ ਭਾਜੀ ਆਓ ਮਾੜਾ ਜਿਹਾ, ਆਹ ਵੇਖੋ, ਆਹ ਕੀ ਆ ਜੀ? ਆਹ ਰੁੱਖ ਹੀ ਆ ਥੱਲੇ, ਆਹ ਰੁੱਖ ਹੀ ਆ ਜੀ। ਆਹ ਦੱਸੋ ਮਿੱਟੀ ਪਾ ਕੇ ਉੱਤੇ ਕੀ ਕੀਤਾ ਇਹਨਾਂ ਨੇ? ਉੱਤੇ ਮਿੱਟੀ ਪਾਤੀ ਆ ਵੀ ਪਤਾ ਨਾ ਲੱਗੇ। ਇਸ ਤਰ੍ਹਾਂ ਦੇ ਨਾਲ ਜਿਹੜੇ ਪੁੱਟੇ ਗਏ ਆ, ਉਹ ਜਿਹੜੀ ਪਰਮਿਸ਼ਨ ਸੀ ਉਹ ਛੱਡਤੇ ਇਹਨਾਂ ਨੇ, ਤੇ ਜਿਹੜੇ ਦੂਜੇ ਸੀਗੇ ਉਹ ਟੋਏ ਮਾਰੇ ਆ ਤੇ ਦਵਾ ਦਵ ਇਹਨਾਂ ਨੇ ਉਹ ਮਿੱਟੀ ਪੁੱਟੀ ਆ, ਉੱਤੇ ਸੁੱਟੀ ਉਹਦੇ, ਤੇ ਇਦਾਂ ਹੀ ਕਰਕੇ ਇਹਨਾਂ ਨੇ ਇਹ ਨਹਿਰ ਦੇ ਆਲੇ ਦੁਆਲੇ ਸਾਰੇ ਹਾਲਾਤ ਬਣਾਏ ਆ। ਸੋ ਮੈਂ ਤੇ ਪ੍ਰਸ਼ਾਸਨ ਤੋਂ ਮੰਗ ਕਰਨੀ ਆ ਕਿ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਨਹੀਂ ਹੋਈ ਤੇ ਫਿਰ ਇਹ ਹਾਈਵੇ ਬੰਦ ਹੋਊਗਾ।
ਜੇ ਕੋਈ ਵੀ ਕਾਰਵਾਈ ਨਹੀਂ ਹੁੰਦੀ ਇਸ ਤੋਂ ਬਾਅਦ ਤਾਂ ਤੁਹਾਡੇ ਵੱਲੋਂ ਕੀ ਅੱਗੋਂ ਐਕਸ਼ਨ ਲਿਆ ਜਾਏਗਾ?
1000% ਕਾਰਵਾਈ ਹੋਊਗੀ ਇਹਨਾਂ ਤੇ, 1000% ਕਾਰਵਾਈ ਹੋਊਗੀ ਇਹਨਾਂ ਤੇ। ਔਰ ਨਾ ਹੋਊਗੀ ਤੇ ਤੁਹਾਨੂੰ ਮੈਂ ਦੱਸਿਆ ਵੀ ਇਹੀ ਹਾਈਵੇ ਬੰਦ ਕਰੂੰ, ਇਹਨਾਂ ਸਾਰਿਆਂ ਨੂੰ ਬੰਦੇ ਬਣਾਵਾਂਗੇ। ਇਹਨਾਂ ਨੇ ਇੱਥੇ ਆਉਂਦੇ ਆ, ਪਿਕਨਿਕ ਸਪੋਟ ਸਮਝਿਆ ਵਾ, ਘੁੰਮ ਫਿਰ ਕੇ ਚੱਲ ਜਾਂਦੇ ਆ, ਵੱਡੀਆਂ ਵੱਡੀਆਂ ਗੱਡੀਆਂ 'ਚ ਆਉਂਦੇ ਆ। ਓਨੀ ਇਹਨਾਂ ਦੀ ਤਨਖਾਹ ਨਹੀਂ ਹੁੰਦੀ ਜਿਹੜੀਆਂ ਜਿਹੜੀਆਂ ਇਹਨਾਂ ਗੱਡੀਆਂ ਲਈਆਂ। ਮੈਨੂੰ ਤਾਂ ਸਮਝ ਨਹੀਂ ਫਿਰ ਕਿੱਥੋਂ ਆਉਂਦੇ ਪੈਸੇ ਇਹਨਾਂ ਕੋਲ। ਤੁਸੀਂ ਲੀਡਰਾਂ ਨੂੰ ਪੁੱਛਦੇ, ਇਹਨਾਂ ਨੂੰ ਵੀ ਪੁੱਛੋ। ਆਹ ਵੇਖੋ ਪਰਲੇ ਬੰਨੇ ਉਹ ਕੀ ਕੀਤਾ ਰੁੱਖਾਂ ਦਾ। ਆਹ ਜਾਮਨੂ ਦਾ ਬੂਟਾ ਸੀਗਾ, ਆਹ ਲੰਬੀ ਲਾਈਨ ਹੀ ਹੁਣ ਜਾਂਦੀ ਆ। ਇਹ ਮੈਨੂੰ ਕਹਿਣ ਦੀ ਲੋੜ ਹੀ ਨਹੀਂ, ਬੋਲਣ ਦੀ ਲੋੜ ਹੀ ਨਹੀਂ ਇੱਥੇ ਤੇ ਉਹ ਆਪ ਹੀ ਰੁੱਖ ਹੀ ਬੋਲ ਬੋਲ ਕੇ ਕਹਿਣ ਡਿਆ ਵੀ ਸਾਡਾ ਬੇਕਸੂਰਾਂ ਦਾ ਕਸੂਰ ਕੀ ਸੀ, ਇਨਸਾਫ ਕਰੋ ਸਾਡੇ ਨਾਲ। ਸ਼ਹਿਰ ਵਾਸੀਓ, ਗੁਰੂ ਨਗਰੀ ਦੇ ਲੋਕੋ, ਇਨਸਾਫ ਤੁਸੀਂ ਕਰਨਾ। ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਵੀ ਇਹਨਾਂ ਦਾ ਕਸੂਰ ਕੀ ਸੀ। ਆਹ ਸਾਰੇ ਵੇਖ ਲਓ, ਹੁਣ ਆਹ ਲਾਈਨ ਹੀ ਜਾਣੀ ਉੱਥੋਂ ਤੱਕ। ਇਹ ਤੁਹਾਨੂੰ ਆਹ ਵੇਖੋ, ਆਹ ਛਾਂਗਣਾ ਕਹਿੰਦੇ ਆ, ਤੇ ਇੱਕ ਵਾਰੀ ਮਾੜਾ ਜਿਹਾ ਕੈਮਰਾ ਮਾਰ ਕੇ ਵਿਖਾ ਦਿਓ ਵੀ ਕੀ ਇਹ ਰੁੱਖ ਛਾਂਗਣਾ ਹੁੰਦਾ। ਭਾਜੀ, ਤੁਸੀਂ ਦੱਸ ਦਿਓ ਵੀ ਇਹਨੂੰ ਰੁੱਖ ਛਾਂਗਣਾ ਕਹਿੰਦੇ ਆ। ਆਹ ਬੂਟਾ ਹੱਲੇ ਨਾ ਇਹ ਛੋਟਾ ਜਿਹਾ ਲਾਇਆ ਸੀ।
ਦੇਖੋ, ਪੱਤਿਆਂ ਦੇ ਰਾਹੀਂ ਹੈ ਨਾ ਇਹਨਾਂ ਨੇ ਆਪਣੀ ਸਾਰੀ ਖੁਰਾਕ ਲੈਣੀ ਹੁੰਦੀ ਆ, ਤੇ ਜੋ ਪੱਤੇ ਹੀ ਟਾਹਣੀ ਸਮੇਤ ਵੱਢ ਦਿੱਤਾ ਜਾਵੇ ਤਾਂ ਹੌਲੀ ਹੌਲੀ ਦਰਖਤ ਇਹ ਮੁਰਝਾ ਜਾਣਾ, ਖਤਮ ਹੀ ਹੋ ਜਾਣਾ, ਵੱਢਿਆ ਹੀ ਗਿਆ ਇੱਕ ਹਿਸਾਬ ਨਾਲ, ਕਤਲ ਹੀ ਹੋ ਗਿਆ। ਆਹ ਦੇਖੋ, ਮਿੱਟੀ ਨਾਲ ਦੀ ਨਾਲ ਪਾਈ ਵੀ ਪਈ ਆ, ਤਾਜ਼ੀ ਮਿੱਟੀ ਪਾਈ ਵੀ ਆ।
ਆਹ ਸਾਰਾ ਹੁਣ ਤਾਜ਼ਾ ਤਾਜ਼ਾ ਕੰਮ ਕੀਤਾ ਇਹਨਾਂ ਨੇ।
ਦਰਖਤਾਂ ਦੀਆਂ ਜੜ੍ਹਾਂ ਜਿਹੜੀਆਂ ਉਹ ਫਲੱਡ ਰੋਕਣ 'ਚ ਸਾਡੀ ਮਦਦ ਕਰਦੀਆਂ ਨੇ, ਤਣੇ ਨੂੰ ਬਣਾ ਕੇ ਰੱਖਦੀਆਂ ਨੇ, ਬੰਨਾ ਬਣਾ ਕੇ ਰੱਖਦੀਆਂ ਨੇ। ਤੇ ਜਦੋਂ ਉਹ ਦਰਖਤ ਜੜ੍ਹ ਚੋਂ ਹੀ ਪੱਟ ਦਿੱਤਾ ਜਾਵੇ ਤੇ ਫਿਰ ਬਾਅਦ ਦੇ ਵਿੱਚ ਅਸੀਂ ਕਹਿੰਦੇ ਹਾਏ ਫਲੱਡ ਆ ਗਏ, ਹਾਏ ਫਲੱਡ ਆ ਗਏ।
ਬਾਅਦ 'ਚ ਜਦੋਂ ਆਫਤਾਂ ਆਉਂਦੀਆਂ ਨੇ ਤਾਂ ਫਿਰ ਇਹਨਾਂ ਨੂੰ ਜਿਹੜਾ ਹੈ ਉਹ ਹੁੰਦਾ ਹੈ ਕਿ ਹੁਣ ਇਸ ਆਫਤ ਨੂੰ ਸਾਂਭਣਾ ਮੁਸ਼ਕਿਲ ਹੋ ਜਾਂਦਾ ਹੈ, ਲੇਕਿਨ ਪਹਿਲਾਂ ਹੀ ਜਿਹੜੀਆਂ ਉਸ ਚੀਜ਼ਾਂ ਨੂੰ ਰੋਕਣ ਲਈ ਜਿਹੜੇ ਯਤਨ ਨੇ ਉਹਨਾਂ ਨੂੰ ਹੀ ਖਤਮ ਕਰ ਦਿੱਤਾ।
ਸਹੀ ਗੱਲ ਹੈ ਮੈਮ, ਬਿਲਕੁਲ। ਇਹ ਮਹਿਕਮੇ ਦਾ ਬਹੁਤ ਵੱਡਾ ਕਸੂਰ ਤੇ ਫੇਲੀਅਰ ਸਮਝਦੇ ਹਾਂ ਅਸੀਂ ਵੀ ਜੇ ਆਪਣੇ ਦਫ਼ਤਰ ਦੇ ਬਾਹਰ ਹੁੰਦੀਆਂ ਇਹ ਘਟਨਾਵਾਂ ਨਹੀਂ ਉਹ ਰੋਕ ਪਾ ਰਹੇ ਤੇ ਪੂਰੇ ਪੰਜਾਬ ਦੀਆਂ ਜ਼ਿੰਮੇਵਾਰੀਆਂ ਕਿੱਥੋਂ ਲੈਣਗੇ? ਔਰ ਇੱਕ ਇੱਥੇ ਬੰਦਾ ਸਾਨੂੰ ਮਿਲਿਆ ਸੀਗਾ, ਉਹਨੂੰ ਸਵਾਲ ਕੀਤਾ ਗਿਆ ਤੇ ਉਹਨੇ ਇੱਕੋ ਹੀ ਜਵਾਬ ਦਿੱਤਾ, ਕਹਿੰਦਾ ਜੀ ਇਹ ਏਰੀਆ ਤਾਂ ਜੀ ਅੰਮ੍ਰਿਤਸਰ 2 ਚ ਆਉਂਦਾ ਹੈ, ਅੰਮ੍ਰਿਤਸਰ 1 ਚ ਨਹੀਂ ਆਉਂਦਾ। ਸਾਡਾ ਉਧਰਲਾ ਪਾਸਾ ਅੰਮ੍ਰਿਤਸਰ 1 ਚ ਆਉਂਦਾ। ਅੰਮ੍ਰਿਤਸਰ ਚ ਤਾਂ ਆਉਂਦਾ ਹੈ, ਇਨਸਾਨੀਅਤ ਤਾਂ ਨਹੀਂ ਮਰ ਗਈ ਤੁਹਾਡੀ? ਤੁਹਾਡੀ ਇਨਸਾਨੀਅਤ ਦੇ ਦਾਇਰੇ 'ਚ ਤਾਂ ਆਉਂਦਾ ਨਾ ਇਹ। ਅੰਮ੍ਰਿਤਸਰ 2 ਜਾਂ ਅੰਮ੍ਰਿਤਸਰ 1, ਇਹ ਕੀ ਗੱਲ ਹੋਈ?
ਹੁਣ ਪਲੇ ਪਲਾਏ ਰੁੱਖ ਸਾਰੇ ਵੇਖੋ ਕਿੱਦਾਂ ਪਲੇ ਪਲਾਏ ਰੁੱਖ ਸੀ, ਸਾਰੇ ਵੱਢਤੇ ਆ, ਤਾਜੀ ਤਾਜੀ ਮਿੱਟੀ ਪਾਈ ਆ ਵੇਖੋ। ਇਹ ਕੱਲ ਤੱਕ ਇਹਨਾਂ ਨੇ ਨਾ ਸਾਰਾ ਜੜ੍ਹਾਂ ਪੁੱਟ ਕੇ ਪੁੱਟ ਕੇ ਕਲੀਨ ਕਰਨਾ। ਹੁਣ ਅੱਜ ਕਿਤੇ ਮੈਂ ਉੱਥੋਂ ਤੱਕ ਜਾਵਾਂ ਤੇ ਕਿੰਨੀਆਂ ਕਿੰਨੀਆਂ ਕੁ ਰੁੱਖ ਵਿਖਾ ਦੂੰਗਾ।
ਬਿਲਕੁਲ।
ਇਹ ਮੈਂ ਤਾਂ ਵਿਖਾ ਰਿਹਾ ਔਨ ਰਿਕਾਰਡ ਪ੍ਰੈਸ ਦੇ ਸਾਹਮਣੇ ਵੀ ਜਦੋਂ ਕਿਤੇ ਇੱਥੇ ਪ੍ਰਸ਼ਾਸਨ ਦੇ ਕੋਈ ਅਧਿਕਾਰੀ ਇਹਨਾਂ ਨੂੰ ਪਤਾ ਲੱਗਾ ਨਾ ਵੀ ਆਉਣ ਲੱਗੇ ਆ, ਵੇਖਣ ਲੱਗੇ, ਜਾਂਚ ਕਰਨ ਲੱਗੇ ਆ, ਇਹਨਾਂ ਨੇ ਸਭ ਕੁਝ ਗਾਇਬ ਕਰ ਦੇਣਾ। ਬੜੇ ਐਕਸਪਰਟ ਹੈ ਇਹਨਾਂ ਚੀਜ਼ਾਂ 'ਚ, ਪਰ ਐਰਕੀ ਇਹਨਾਂ ਦਾ ਵਾਹ ਨਾ ਪੈ ਗਿਆ ਚੱਜ ਦੇ ਬੰਦੇ ਨਾਲ ਜਿਨ੍ਹਾਂ ਨੂੰ ਲੋੜ ਸੀਗੀ। ਇਹ ਹੁਣ ਪ੍ਰੋਪਰ ਜਿਹੜੀ ਇਹਦੀ ਜਾਂਚ ਹੋਊਗੀ, ਇਹ ਸਾਰੇ ਦਾ ਸਾਰਾ ਜਿਹਦਾ ਇਹਦਾ ਰਿਜ਼ਲਟ ਨਿਕਲੂਗਾ ਤੇ ਇਹ ਜੋ ਇਨਸਾਫ ਹੈ ਜਿੰਨਾ ਚਿਰ ਹੁੰਦਾ ਨਹੀਂ ਓਨਾ ਚਿਰ ਮੈਂ ਵੀ ਨਹੀਂ ਪਿੱਛੇ ਹਟਣ ਵਾਲਾ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਾਰਾਂ ਵਾਲੇ ਪੁਲ ਦੀ ਇਹ ਨਹਿਰ ਹੈ ਤੇ ਇੱਥੇ ਜੋ ਹੈ ਟੂਰਿਸਟ ਪਲੇਸ ਬਣਾਉਣ ਦੇ ਨਾਮ ਤੇ ਜੋ ਦਰਖਤਾਂ ਦੀ ਕਟਾਈ ਉਹ ਲਗਾਤਾਰ ਜਾਰੀ ਹੈ ਤੇ ਕਿਸ ਤਰ੍ਹਾਂ ਸਬੂਤ ਵੀ ਜਿਹੜੇ ਨੇ ਉਹ ਨਾਲ ਦੀ ਨਾਲ ਮਿਟਾਏ ਜਾ ਰਹੇ ਨੇ ਕਿ ਦਰਖਤਾਂ ਦੀ ਕਟਾਈ ਨਹੀਂ ਹੋਈ, ਲੇਕਿਨ ਜੋ ਤਸਵੀਰਾਂ ਨੇ ਉਹ ਸਾਫ਼ ਬਿਆਨ ਕਰ ਰਹੀਆਂ ਨੇ ਕਿ ਕਿਸ ਤਰ੍ਹਾਂ ਇੱਥੇ ਜੋ ਹੈ ਦਰਖਤ ਨੇ ਉਹ ਕੱਟ ਦਿੱਤੇ ਗਏ ਨੇ ਟੂਰਿਸਟ ਪਲੇਸ ਬਣਾਉਣ ਦੇ ਨਾਂ ਤੇ। ਤਾਂ ਤੁਹਾਡੀ ਇਸ ਵੀਡੀਓ ਨੂੰ ਦੇਖ ਕੇ ਕੀ ਵਿਚਾਰ ਹੈ ਕਿ ਅੰਮ੍ਰਿਤਸਰ ਸ਼ਹਿਰ ਨੂੰ ਸਿਫਤੀ ਦਾ ਕਾਰਜ ਨੂੰ ਕਿਹਾ ਜਾਂਦਾ ਹੈ, ਵਾਤਾਵਰਨ ਨੂੰ ਬਚਾਉਣ ਦੇ ਲਈ ਜੋ ਜਗ੍ਹਾ ਜਗ੍ਹਾ ਤੇ ਬੂਟੇ ਲਗਾਏ ਜਾ ਰਹੇ ਨੇ, ਲੇਕਿਨ ਦੂਜੇ ਪਾਸੇ ਦੇਖਿਆ ਜਾਵੇ ਤਾਂ ਇਸ ਤਰ੍ਹਾਂ ਨਹਿਰ ਦੇ ਕੰਢੇ ਤੋਂ ਹੀ ਦਰਖਤਾਂ ਦੀ ਕਟਾਈ ਕਿੰਨੀ ਕੁ ਜਾਇਜ਼ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.